ਉਥੇ ਸਰਕਾਰਾਂ ਨੂੰ ਲੋੜ ਆ ਹੁਣ ਐਮਪੀ ਦੀ ਮੈਂ ਅੱਗੇ ਵੀ ਕਹਿਣਾ ਹੁਣਾ ਕਿ ਇੱਕ ਬੰਦੇ ਤੇ ਕੋਈ ਪਰਚਾ ਦਰਜ ਨਹੀਂ 10 ਬੰਦੇ ਵਿਦਾਊਟ ਇਹ ਆਪਾਂ ਕੋਈ ਆਪਾਂ ਕਹਾਂ ਇਹ ਕਰਾਇਮ ਤੋਂ ਬਿਨਾ ਬੰਦੇ ਜੇਲ੍ਹ ਚ ਰੱਖੇ ਹੋਏ ਨੇ ਤਾਂ ਜਦੋਂ ਪਰਚਾ ਦਰਜ ਹੈ ਨਹੀਂ ਜਾਂ ਤਾਂ ਹੋਵੇ ਪਰਚਾ ਦਰਜ ਆ 302 ਆ 307 ਆ ਫਿਰ ਤਾਂ ਕਹੀਏ ਜੇ ਇਹ ਐਵੀਡੈਂਸ ਆਉਣੀ ਹੈ ਇਹ ਸਰਕਾਰ ਨੇ ਇਲੀਗਲ ਡਿਟੇਨ ਕੀਤੇ ਨੇ ਤੇ ਸਰਕਾਰ ਦੀ ਮਰਜ਼ੀ ਆ ਮੇਰੇ ਦੇਖਣ ਚ ਭਾਵੇਂ 2-4 ਦਿਨ ਚ ਬੰਦਾ ਬਾਹਰ ਆ ਜਾਈ ਕੋਈ ਪ੍ਰੋਬਲਮ ਨਹੀਂ ਕਿਉਂਕਿ ਇੱਥੇ ਪ੍ਰੈਸ਼ਰ ਬਿਲਟ ਹੋਣਾ ਹੈ ਯਾਰ ਲੀਗ ਪੰਜਾਬ ਸਰਕੀ ਹੋਣਗੇ ਜੇ ਬਾਇਓ ਚਾਂ ਸਰਕਾਰ ਨਹੀਂ ਬਣਦੀ ਸਰਕਾਰ ਅੱਜ ਰਾਤ ਇੱਕ ਕਰੀ ਹਟਾ ਸਕਦੀ ਹੈ ਕੋਈ ਪ੍ਰੋਬਲਮ ਨਹੀਂ ਸਰਕਾਰ ਦੇ ਅੰਦਰ ਬੜੀ ਜਦੋਜਹਿਲ ਚੱਲ ਰਹੀ ਹੈ ਰਾਤ ਇੱਕ ਕਰ ਸਰਕਾਰ ਡਿਕਲੇਅਰ ਕਰੂਗੀ ਅਸੀਂ ਕੀ ਕਰਨਾ ਅੱਗੇ ਤੇ ਉੱਥੇ ਜੇ ਉਹਨਾਂ ਨੂੰ ਲੋੜ ਲੱਗੀ ਕਿ ਹੁਣ ਪ੍ਰੋਬਲਮ ਕ੍ਰੀਏਟ ਹੋ ਗਈ ਤਾਂ ਕੱਲੇ-ਕੱਲੇ ਬੰਦੇ ਦੀ ਵੈਲਿਊ ਹੈ ਪਰ ਮੈਨੂੰ ਲੱਗਦਾ ਕਿ ਉਹਨਾਂ ਨੂੰ ਨਾ ਕੱਢਣ ਦੇ ਵਿੱਚ ਉਹਨਾਂ ਨੂੰ ਘਾਟਾ ਪਊਗਾ ਕਿਉਂਕਿ ਉੱਥੇ ਕੁਐਸਚਨ ਪੁੱਟ ਹੋਣੇ ਨੇ ਇਹ ਵਰਲਡ ਲੈਵਲ ਦਾ ਮੈਸੇਜ ਜਾਣਾ ਹੈ ਕਿ ਇੱਕ ਐਮਪੀ ਪੰਜਾਬ ਦੇ ਅੰਦਰ 1 ਲੱਖ ਤੇ 85 ਹਜ਼ਾਰ ਦੀ ਵੋਟ ਤੋਂ ਉੱਪਰ ਜਿੱਤ ਰਿਆ 9 ਐਮਐਲਏ ਨੇ ਉਸ ਬੰਦੇ ਨੂੰ ਤੁਸੀਂ ਇਲੀਗਲ ਡਿਟੇਨ ਕੀਤਾ ਇਹਦਾ ਰੀਜ਼ਨ ਦੱਸੋ ਇਹ ਅਮਰੀਕਾ ਦੀ ਪਾਰਲੀਮੈਂਟ 'ਚ ਕਰ ਕੁਐਸਚਨ ਪੁੱਛੇ ਜਾਣੇ ਨੇ ਸੋ ਇਹ ਬੜੀ ਵੱਡੀ ਜਿੱਤ ਹੈ ਜਿਹਨੂੰ ਅਸੀਂ ਸਵਾ ਸਾਲ ਪਹਿਲਾਂ ਅੱਤਵਾਦੀ ਤੇ ਵੱਖਵਾਦੀ ਕਹਿ ਰਹੇ ਆ ਪਰ ਅੱਜ ਲੋਕਾਂ ਨੇ ਤਾਂ ਕਮਾਲ ਕਰਤੀ ਆ ਉਹ ਤਾਂ ਕਹਿੰਦੇ ਅੱਤਵਾਦੀ ਵੱਖਵਾਦੀ ਕੌਣ ਹੈ ਉਹ ਤਾਂ ਅੱਜ ਉਹਨਾਂ ਨੇ ਡਿਕਲੇਅਰ ਕਰਤਾ ਕਿ ਸਾਰੇ ਪੰਜਾਬ 'ਚ ਵੱਡੀ ਲੀਡ ਜਿਹੜੀ ਉਸ ਆਦਮੀ ਦੀ ਹੈ ਮੈਂ ਤਾਂ ਅੱਗੇ ਵੀ ਕਿਹਾ ਹੈ ਕਿ ਪੰਜਾਬ ਸਰਕਾਰ ਦਾ ਫਰਜ਼ ਬਣਦਾ ਹੈ ਕਰੋੜਾਂ ਦੀ ਗਿਣਤੀ 'ਚ ਹਰਜਾਨਾ ਦੇਣਾ ਇਹਨਾਂ ਆਦਮੀਆਂ ਜਿਨ੍ਹਾਂ ਨੂੰ ਲੋਕ ਪਸੰਦ ਕਰਦੇ ਨੇ ਲੋਕਾਂ ਨੇ ਜਿਤਾਤਾ ਉਹ ਤਾਂ ਅਤਵਾਦੀ ਵੱਖਵਾਦੀ ਹੈ ਹੀ ਨਹੀਂ ਸੀ ਤੁਹਾਡੀ ਸੋਚ ਅਤਵਾਦੀ ਤੇ ਵੱਖਵਾਦੀ ਦੀ ਸੀ ਸੋ ਇੱਥੇ ਮੁਸਲਮਾਨ ਹਿੰਦੂ ਭਰਾਵਾਂ ਨੇ ਸਿੱਖਾਂ ਨੇ ਰਲ ਕੇ ਜਿਹੜੀ ਉਹਦੀ ਇਨੀ ਲੀਡ ਵਧਾਈ ਹੈ ਮੇਰੇ ਦੇਖਣ 'ਚ ਸਰਕਾਰ ਨੂੰ ਹੁਣ ਆਪ ਦਾ ਉਥੇ ਰਜ਼ਹਿਨ ਦੇਣਾ ਚਾਹੀਦਾ ਹੈ ਸੀਐਮ ਨੂੰ ਰਜ਼ਹਿਨ ਦੇ ਕੇ ਆਪਦੀ ਮਾਫੀ ਮੰਗਣੀ ਚਾਹੀਦੀ ਹੈ ਆਹ ਉਹ ਸਰਟੀਫਿਕੇਟ ਦਿਖਾ ਦਿਓ ਸਾਡੇ ਦਾ ਹਾਜੀ ਮਾਤਾ ਜੀ ਕੀ ਕਹੋਗੇ ਜਿਹੜਾ ਵਾਅਦਾ ਫਤਵਾ ਭਾਈ ਅਮਰਤਪਾਲ ਸਿੰਘ ਨੂੰ ਸੰਗਤਾਂ ਵੱਲੋਂ ਦਿੱਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਾਰੀ ਖਡੂਸਾ ਫਲਕੇ ਦੀ ਸੰਗਤ ਸਪੋਰਟਰ ਤੇ ਜਿੰਨੇ ਵੀ ਮਤਲਬ ਨੌਜਵਾਨ ਆ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦੀ ਆ ਕਿ ਬਹੁਤ ਹੀ ਨੌਜਵਾਨਾਂ ਨੇ ਮਿਹਨਤ ਕੀਤੀ ਆਪਣਾ ਫਰਜ ਸਮਝ ਕੇ ਆਪਣੇ ਪਿੰਡਾਂ ਦੀਆਂ ਜ਼ਿੰਮੇਵਾਰੀਆਂ ਸੰਭਾਲੀਆਂ ਮੈਂ ਸਾਰੀ ਸੰਗਤ ਦਾ तहे ਦਿਲੋਂ ਧੰਨਵਾਦ ਕਰਦੀ ਆ ਬਾਕੀ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਆ ਕਿ 6 ਤਰੀਕ ਤੱਕ ਅਸੀਂ ਜਿੱਤ ਦਾ ਕੋਈ ਵੀ ਜਸ਼ਨ ਨਹੀਂ ਮਨਾਉਣਾ ਕਿ ਸਾਡੇ ਸ਼ਹੀਦੀ ਦਿਹਾੜੇ ਆ ਇਸ ਕਰਕੇ ਜਿੰਨਾ ਵੀ ਹੋ ਸਕੇ ਵਾਹਿਗੁਰੂ ਦਾ ਸ਼ੁਕਰ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੀ ਆਪਣਾ ਕੋਈ ਇਲੀਗਲੀ ਤੌਰ ਤੇ ਜਿਹੜੇ ਕਿਹੜਾ ਗੱਲ ਹੋਈ ਹੈ ਕਿਸੇ ਪੁਜੀਤਾ ਜਿਹੜਾ ਦਾਦੇ ਨੇ ਚੌੜੇ ਜਿਹਨੇ ਉਹਨਾਂ ਤਕਵਾ ਦਿੱਤਾ ਵੱਡਾ ਕਿੰਨੀ ਦੇਰ ਤੱਕ ਬਾਹਰ ਆ ਸਕਦੇ ਨੇ ਉਹਨਾਂ ਪਾਸੋਂ ਅਸੀਂ ਜਿੰਨੀ ਵੀ ਇਲੈਕਸ਼ਨ ਲੜੀ ਆ ਇਸੇ ਮੁੱਦੇ ਤੇ ਲੜੀ ਆ ਵੀ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਉਣਾ ਤੇ ਅਮਰਪਾਲ ਨੂੰ ਰਿਹਾ ਕਰਾਉਣਾ ਲੋਕਾਂ ਨੇ ਬਹੁਤ ਵੱਡਾ ਮੰਡਟ ਦਿੱਤਾ ਬਹੁਤ ਵੱਡਾ ਫਤਵਾ ਦਿੱਤਾ ਹੈ ਪੰਜਾਬ ਚੋਂ ਪਹਿਲੇ ਨੰਬਰ ਤੇ ਆ ਅਸੀਂ ਠੀਕ ਹੈ ਹੁਣ ਡੈਮੋਕਰੇਸੀ ਦੱਸੂਗੀ ਸੰਵਿਧਾਨ ਦੱਸੂਗਾ ਵਕੀਲ ਦੱਸਣਗੇ ਤੇ ਮੀਡੀਆ ਦੱਸੂਗਾ ਵੀ ਉਹਨੇ ਛੁੱਟਣਾ ਕਿ ਸਾਡਾ ਕੰਮ ਜਿਹੜਾ ਅਸੀਂ ਡਰਨ ਕਰ ਲਿਆ ਵੀ ਅਸੀਂ ਇਸ ਮੁੱਦੇ ਤੇ ਇਲੈਕਸ਼ਨ ਲੜੀ ਆ ਬੰਦੀ ਸਿੰਘ ਰਿਹਾ ਕਰਾਉਣੇ ਆ ਤੇ ਉਹ ਅਸੀਂ ਕਰ ਲਿਆ ਕੰਮ ਤੇ ਸਾਡਾ ਜਿਹੜਾ ਮੇਨ ਕੰਮ ਹੈ ਉਹ ਅਸੀਂ ਫਿਨਿਸ਼ ਕਰ ਲਿਆ ਤੇ ਹੁਣ ਜਿਹੜਾ ਅਗਲਾ ਸਟੈਪ ਹੈ ਉਹ ਸਟੈਪ ਬਾਈ ਸਟੈਪ ਹੀ ਹੋਊਗਾ। ਅਮਿਤ ਸ਼ਾਹ ਦਾ ਬਿਆਨ ਆ ਚੁੱਕਾ ਕਿ ਇਹ ਪੈਂਸਨ ਦੇ ਕਾਰਨ ਵੱਡੇ ਜਿਹੋ ਜਿਹੋ ਲੁਧਿਆਣੇ ਦੇ ਵਿੱਚ ਬਹੁਤ ਬਿਆਨ ਦੇ ਦਿੱਤਾ। ਨਹੀਂ ਉਹ ਤੇ ਪੁਰਾਣਾ ਬਿਆਨ ਹੈ ਉਹਦਾ ਹੁਣ ਸਮੇਂ ਸਹੀ ਨਹੀਂ ਨਹੀਂ ਹੋਰ ਗੱਲ ਸੁਣਨੀ ਹੈਗਾ। ਅਮਿਤ ਸ਼ਾਹ ਕੋਈ ਸਵਧਾਨ ਨਹੀਂ ਹੈਗਾ ਅਮਿਤ ਸ਼ਾਹ ਕੋਈ ਉਹ ਕੰਗ ਨਹੀਂ ਹੈਗਾ ਵੀ ਜਿਹੜਾ ਉਹ ਡਿਕਟੇਟਰ ਹੈ ਹੁਣ ਡੈਮੋਕਰੇਸੀ ਦੇ ਵਿੱਚ ਜੋ ਵੀ ਹੋਊਗਾ ਸੰਵਧਾਨ ਅਨੁਸਾਰ ਜੋ ਵੀ ਹੋਊਗਾ ਕਾਇਦਾ ਕਾਨੂੰਨ ਜੋ ਵੀ ਹੋਣਗੇ ਉਹਦੇ ਮੁਤਾਬਕ ਉਹਨੇ ਛੁੱਟ ਜਾਣਾ ਅਸੀਂ ਪਹਿਲਾਂ ਵੀ ਪੋਜ਼ਿਟਿਵ ਸੀ ਅਸੀਂ ਅੱਜ ਵੀ ਪੋਜ਼ਿਟਿਵ ਆ ਲੋਕ ਤਾਂ ਕਹਿੰਦੇ ਸੀ ਇਹ ਤਾਂ ਪੇਪਰ ਹੀ ਦਾਖਲ ਨਹੀਂ ਹੋਣਦੇ ਨੇ ਅਸੀਂ ਪੋਜ਼ਿਟਿਵ ਸੀ ਅਸੀਂ ਕਹਿੰਦੇ ਸੀ ਨਹੀਂ ਪੇਪਰ ਦਾਖਲ ਕਿਉਂ ਨਹੀਂ ਹੋਣਗੇ ਸਭ ਕੁਝ ਹੋਊਗਾ ਸਾਡੇ ਕੋਲੇ ਵੀ ਬੜੇ ਕੈਪੇਬਲ ਵਕੀਲ ਆ ਅਸੀਂ ਇਹ ਕਾਨੂੰਨ ਦੀ ਲੜਾਈ ਲੜਾਂਗੇ ਜੇ ਜੇ ਫੇ ਸਾਡੇ ਕੋਲ ਬਸੋ ਮਾਰ ਜਾਊਗੀ ਤੇ ਪਬਲਿਕ ਜਿਨ੍ਹਾਂ ਨੇ ਇੰਦਾ ਵੱਡਾ ਸਾਨੂੰ ਕੈਂਡੀਟ ਦਿੱਤਾ ਪੂਰੇ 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 ਕਿਤੇ ਜਾਣਗੇ ਪੂਰੀ ਸਾਰੀ ਹਰੀ ਸੀ ਕਿ ਅਸੀਂ ਅਸੀਂ ਕਾਨੂੰਨ ਹੀ ਮੁਤਾਬਕ ਕਾਨੂੰਨ ਮੁਤਾਬਕ ਹੀ ਜਾਵਾਂਗੇ ਤੇ ਜੇ ਸਾਨੂੰ ਕੋਈ ਲੋੜ ਪਈ ਤੇ ਅਸੀਂ ਸੰਘਰਸ਼ ਵੀ ਵੜ ਸਕਦੇ ਆ ਜੇ ਸਾਡੇ ਕੋਈ ਨਹੀਂ ਗੱਲ ਬਣਦੀ ਦੇ ਅਸੀਂ ਤਾਂ ਸੰਘਰਸ਼ੀ ਲੋਕ ਐ ਤੇ ਭਾਰੇ ਆ ਬਿਸਾਰੇ ਪੋਜ਼ਿਟਿਵ ਤੁਹਾਨੂੰ ਲੱਗਦਾ ਵੀ ਰਾਮ ਨਾਲ ਜੀ ਅੰਮ੍ਰਿਤਪਾਲ ਨੇ ਬਾਹਰ ਆ ਜਾਏ ਜਿਵੇਂ ਅੰਮ੍ਰਿਤਪਾਲ ਚਾ ਲੱਗਾ ਤੁਹਾਨੂੰ ਲੱਗਦਾ ਪੋਚਾ ਲੱਗ ਸਕਦਾ ਨਹੀਂ ਨਹੀਂ ਅਸੀਂ ਇੰਨੀ ਦੂਰ ਨਹੀਂ ਹਜੇ ਜਾਣਾ ਚਾਹੁੰਦੇ ਅਸੀਂ ਤਾਂ ਦੇਖਦੇ ਆ ਅਸੀਂ ਪੋਜ਼ਿਟਿਵ ਹਾਂ ਸੀ ਤਾਂ ਕਹਿੰਦੇ ਆ ਵੀ ਛੁੱਟ ਜਾਣਾ ਐ ਅੰਮ੍ਰਿਤਪਾਲ ਜਿੰਨਾ ਸੌਣ ਚ ਕੋਣੀ ਹੋਈ ਅੰਮ੍ਰਿਤਪਾਲ ਉੱਥੇ ਹੋਊਗਾ ਫੈਂਸ ਤੇ ਅਸੀਂ ਐਨੇ ਵਾਜੂ ਤੇ ਵਾ ਅਸੀਂ ਨੈਗੇਟਿਵ ਹਾਇ ਹੀ ਨਹੀਂ ਤੁਹਾਡਾ ਲਮਾ ਇਸ ਤਰ੍ਹਾਂ ਬੱਝ ਕੇ ਲੱਗ ਰਿਹਾ ਨਹੀਂ ਜੀ ਮੈਂ ਇਹ ਪਹਿਲੇ ਜਦੋਂ ਗਿਆ ਮੈਨੂੰ ਕੋਈ ਮਾਰਦੀ ਅਦਾ ਤੇ ਮੈਨੂੰ ਲੋਕਾਂ ਨੇ ਨਹੀਂ ਵੋਟ ਨਹੀਂ ਚੁੱਕ ਦਿੱਤੀ ਕੱਟ ਕੀਤੀ ਸੀ ਕਿਸੇ ਤੋਂ ਬਹੁਤ ਸੂਈ ਪਰ ਕੱਟ ਦਿੱਤੀ ਉਹਦੀ ਵਜ੍ਹਾ ਲੋਕ ਨਹੀਂ ਐ ਉਹਦੀ ਵਜ੍ਹਾ ਅਕਾਲੀ ਦਲ ਸੀ ਜਿਨ੍ਹਾਂ ਨੇ ਬੀਬੀ ਜੰਗੀਰ ਘਰ ਨੂੰ ਪੈਰਲ ਲੈ ਕੇ ਖੜਾ ਕੀਤਾ ਵੋਟ ਵੰਡੀ ਗਈ ਉਹੋ ਹੀ ਵੋਟ ਜੁ ਇਕੱਠੀ ਕਰ ਲਓ ਪਲੱਸ ਕਰ ਲਓ ਤਾਂ ਫਿਰ ਮੇਰਾ ਖਿਆਲ ਉਹ ਅਸੀਂ ਜੰਮ ਵੀ ਬਿਜੇਤ ਸੰਦੀ ਸੀ ਜੰਮ ਹੈ ਜੀ ਸਾਰੀ ਅੱਜ ਵੀ ਪਹਿਲਾਂ ਮਿਰਜ਼ਾ ਸਿੰਘ ਮਟੂਆ ਸੀ ਪਰ ਪੱਟੀ ਹਾਰ ਗਿਆ ਉਸ ਇਲਾਕੇ ਦਾ ਨਹੀਂ ਉਹ ਤਜਰਬਾ ਕਰ ਰਹੇ ਆ ਉਹਨੇ ਦੂਰਾ ਤਜਰਬਾ ਕਰ ਲਿਆ ਤੇ ਲੋਕਾਂ ਨੇ ਫਿਰ ਹੁਣ ਉਹਨਾਂ ਨੂੰ ਫਤਵਾ ਦੇਦਾ ਪਹਿਲੀ ਵਾਰ ਵੀ ਤਾਂ ਬੀਬੀ ਜੀ ਹਾਰੇ ਸੀ ਹੁਣ ਵੀ ਵਰਸ ਸਿੰਘ ਮੇਰੇ ਖਾਲ ਪੰਜਵੇਂ ਨੰਬਰ ਤੇ ਆ ਅਸੀਂ ਉਹਨਾਂ ਨੂੰ ਅਗਾਹ ਵੀ ਕਰ ਰਹੇ ਸੀਗੇ ਵੀ ਐਵੇਂ ਪੰਜ ਚੰ ਮੰਡਲੀਆਂ ਨਹੀਂ ਪਹਿਣੀਆਂ ਚਾਹੀਦੀਆਂ ਅਸੀਂ ਕਹਿੰਦੇ ਸੀਗੇ ਵੀ ਸਾਨੂੰ ਹੁਣ ਸਾਡਾ ਵੇਲਾ ਹੈ ਸਾਨੂੰ ਲੋੜ ਹੈ ਕੀ ਅਧਿਕਾਰ ਹੰਦਾ ਕਾਹਨ ਹੋ ਰਿਹਾ ਅਸੀਂ ਕਿਸੇ ਵਿਸ਼ੇ ਦੇ ਅਸੀਂ ਕਿਸ ਸਬਜੈਕਟ ਤੇ ਚੋਣ ਲੱਗ ਰਹੇ ਹਾਂ ਅਸੀਂ ਚੋਣ ਐਵੇਂ ਥੋੜੀ ਲੜ ਰਹੇ ਆ ਵੀ ਅਸੀਂ ਰਵਾਇਤੀ ਪਾਰਟੀਆਂ ਵਾਂਗੂ ਵੀ ਤੁਹਾਨੂੰ ਗੜੀਆਂ ਬਣਾ ਦੇਵਾਂਗੇ ਨਾਲੀਆਂ ਬਣਾ ਦੇਵਾਂਗੇ ਅਸੀਂ ਤਾਂ ਲੜ ਰਹੇ ਆ ਸਾਡੇ ਬੱਚੇ ਤੁਸੀਂ ਚੁੱਪ-ਚੁੱਪ ਕੇ ਨਸਾਨ ਦੀ ਜੀਣ ਚੁੱਕੀ ਜਾਂਦੇ ਆ ਸਾਡੇ ਕੋਲੇ ਤਾਂ ਇੱਕ ਬਹੁਤ ਵੱਡਾ ਇੱਕ ਇਸ਼ੂ ਸੀਗਾ ਅਸੀਂ ਇਸ਼ੂ ਨੇ ਲੈ ਕੇ ਲੜੇ ਆ ਧਨ ਭਾਗਿਆ ਸਾਡੇ ਧਨ ਭਾਗਿਆ ਉਹ ਪਰਮਾਤਮਾ ਦੇ ਧਨ ਭਾਗਿਆ ਸੰਗਤ ਦੇ ਸੰਗਤ ਨੇ ਸਾਡਾ ਸਾਥ ਦਿੱਤਾ ਕਿਸੇ ਪੁਰਾਣੀ ਲੀਡਰਸ਼ਿਪ ਨੇ ਜਾਂ ਕਿਸੇ ਨੇ ਸਾਡਾ ਸਾਥ ਨਹੀਂ ਦਿੱਤਾ ਤੇ ਕਿ ਤਾਂ ਆਜ਼ਾਦੀ ਲੜੇ ਆ ਇਹ ਬੜੀ ਵੱਡੀ ਗੱਲ ਹੈ ਜਿਵੇਂ ਤੁਹਾਨੂੰ ਯਕੀਨ ਆ ਕੇ ਸੌਤਾਂ ਸਮਾਗਮ ਚ ਭਾਈ ਸਾਹਿਬ ਨੂੰ ਉਹਨਾਂ ਨੂੰ ਉਥੇ ਲੈ ਕੇ ਜਾਣਗੇ ਜਾਂ ਖਰਦੇਚਾਂ ਜੇਕਰ ਜੇ ਹਾਂ ਨਹੀਂ ਹੋਇਆ ਤਾਂ ਰਨਿੰਗ ਹੀ ਕੀਤਾ ਹੋਏਗੀ ਕੀ ਹੋਏਗਾ ਕੀ ਮੇਰੀ ਗੱਲ ਸੁਣੋ ਤੁਹਾਨੂੰ ਮੈਂ ਪਹਿਲਾਂ ਐਸੇ ਬਹੁਤ ਪੋਜ਼ਿਟਿਵ ਹਾਂ ਨੂੰ ਲੱਗਦਾ ਹੈ ਨਹੀਂ ਹੈਗਾ ਬੰਦਾ ਬੰਦਾ ਜਦੋਂ ਬੰਦਾ ਜਿੱਤ ਜਾਂਦਾ ਹੈ ਮਾਨ ਸਾਹਿਬ 89 ਚ ਜਿੱਤੇ ਸੀ ਨਾ ਸਿਮਰਤਨੀ ਸਿੰਘ ਮੰਨਦੇ ਉਹਨਾਂ ਨੇ ਜਾ ਕੇ ਸੌਣ ਟੱਕ ਲਈ ਸੀ ਤੇ ਕਰ ਸੀ ਵੀ ਇਹ ਪੋਜ਼ਿਟਿਵ ਅਸੀਂ ਨਹੀਂ ਲਾਗੇ ਬਿਨ ਬਿਖਾਗੇ ਫਿਰ ਉਹਨਾਂ ਨੂੰ ਨਹੀਂ ਜੇ ਪਾਈ ਜਾਂ ਚ ਕੋਸ਼ਿਸ਼ਦਾ ਕੋਈ ਨਾ ਸਿੰਘ ਰਿਖਵਾਣੇ ਕੀ ਕਰਨਾ ਅੱਜ ਦਾ ਕੋਈ ਪ੍ਰਗਰਾਹ ਨਹੀਂ ਦੇ ਰਿਹਾ ਲੱਗਦਾ ਕਿ ਮੈਂ ਲੱਗਦਾ ਕੋਈ ਅਸੀਂ ਸ਼ਰਧਾ ਬਿਲਕੁਲ ਅਸੀਂ ਮਿਸਿੰਗ ਸਾਹਿਬ ਅਕਾਲ ਤਖਤ ਜਿੱਥੇ ਦਰਸ਼ਨ ਨੇ ਸਰਵਾਂ ਨੂੰ ਦਿੱਤੀ ਸੀ ਕਿ ਕੋਈ ਵੀ ਜਸ਼ਨ ਨਾ ਮਨਾਏ ਜਾਣ ਤੇ ਅਸੀਂ ਅਕਾਲ ਤਖਤ ਨੂੰ ਸਮਰਪਿਤ ਹੋਏ ਅਸੀਂ ਬਿਲਕੁਲ ਵੀ ਕੋਈ ਜਸ਼ਨ ਕੋਈ ਢੋਲਟ ਮੱਤਾ ਕੁਝ ਨਹੀਂ ਕਰਾਂਗੇ ਜੋ ਵੀ ਕਰਾਂਗੇ ਪਰਮਾਤਮਾ ਦੇ ਸ਼ੁਕਰਾਨੇ ਵਜੋਂ ਕੁਝ ਅਸੀਂ ਕਰ ਸਕਦੇ ਹਾਂ ਇਹਨਾਂ ਨੇ ਸੱਚ ਅਖੰਡ ਪਾਠ ਰੱਖੇ ਹੋਏ ਆ ਤੇ ਉਹ ਅਸੀਂ ਬੜੀ ਮਰਜ਼ਾਦਾ ਦੇ ਨਾਲ ਚਾਹੁੰਦੇ ਆ ਵੀ ਸਿਰੇ ਲੱਗਣ ਇਮ ਸੰਗਤਾਂ ਨੂੰ ਵੀ ਬੇਨਤੀ ਆ ਬੱਚਿਆਂ ਚ ਬਹੁਤ ਸ਼ਾਅ ਆ ਇਹਨਾਂ ਨੇ ਬਹੁਤ ਮਿਹਨਤ ਕੀਤੀ ਆ ਕੋਈ ਨਹੀਂ ਜੇ ਸਾਡਾ ਕਲੂਗਾ ਰਸਤਾ ਜਦੋਂ ਲੰਘ ਜੂਗਾ ਤੇ ਅਸੀਂ ਉਦੋਂ ਪਰਮਿਸ਼ਨ ਨਾਲ ਸੰਗਤਾਂ ਦੀ ਪਰਮਿਸ਼ਨ ਦੇ ਨਾਲ ਅਸੀਂ ਵੀ ਜਸ਼ਨ ਮਨਾ ਸਕਦੇ ਆ ਅਸੀਂ ਵੀ ਮਨਾਵਾਂਗੇ ਧੰਨਵਾਦ ਜੀ ਪੀ ਕਾ ਮਦਰ ਮਦਰ ਕੀ ਹਲੇ ਤੁਹਾਡਾ ਤੁਹਾਡੇ ਅੰਦਰ ਚੱਲਦਾ ਆ ਜਿਹੜੀ ਆ ਉਹ ਫੋਟੋ ਆ ਹੁਣ ਜਿੱਤ ਵੀ ਆ ਦਿੱਗਰੂਗੜ ਜੇਲ ਵੀ ਆ ਤੁਹਾਡੇ ਦਵਾਂ ਚ ਕੀ ਕਰ ਰਿਹਾ ਕਿਵੇਂ ਇਹ ਪੁਰਾਣੇ ਦੀਦਾਂ ਨੂੰ ਉਠਾਇਆ ਆ ਕਿਵੇਂ ਕੀ ਸੋਚਦੇ ਪੇ ਕੋਈ ਦੇ ਬਹੁਤ ਦਾ ਓਟ ਅਸਰਾ ਲੈ ਕੇ ਚੱਲੇ ਜੀ ਉਹਨਾਂ ਨੇ ਇੱਥੋਂ ਤੱਕ ਕਿਰਪਾ ਕੀਤੀ ਆ ਤੇ ਉਹ ਗਾੜੀ ਵੀ ਕਿਰਪਾ ਕਰ ਦਿੱਤੀ ਉਹਨਾਂ ਦਾ ਓਟ ਅਸਰਾ ਲੈ ਕੇ ਚੱਲੇ ਪੂਰਨ ਫਰੋਸਾ ਨੂੰ ਕਿ ਉਹ ਵਾਹਿਦ ਨੂੰ ਜੋ ਵੀ ਕਰੂਗਾ ਬਹੁ ਬਦੀਏ ਕਰੂਗਾ ਮਾਤਾ ਜੀ ਅੱਜ ਦੇ ਦਿਹਾੜੇ ਕੋਈ ਫੋਨ ਤੇ ਗੱਲਬਾਤ ਹੋਈ ਆ ਭਾਈ ਸਾਹਿਬ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਫੋਨ ਤੇ ਉਹਨਾਂ ਦਾ 3 ਮਹੀਨੇ ਤੋਂ ਬੰਦ ਆ ਤੇ ਆ ਹੀ ਨਹੀਂ ਰਿਹਾ ਉਹਨਾਂ ਦਾ ਉਹਨਾਂ ਦੀ ਸਿੰਘਣੀ ਮਿਲ ਕੇ ਹਫਤੇ ਬਾਅਦ ਸਾਨੂੰ ਦੱਸਦੀ ਵੀ ਠੀਕ ਠਾਕ ਆ ਫੋਨ ਨਹੀਂ ਹੋ ਰਿਹਾ ਇੱਕ ਸਰਟੀਫਿਕੇਟਡ ਤੁਹਾਨੂੰ ਮਿਲਿਆ ਉਹ ਦਿਖਾ ਦਿਓ ਪਲੀਜ਼ ਕਿਉਂਕਿ ਸਾਰਾ ਵੀਡੀਓ ਇਸ ਸਮੇ ਹੈਗਾ ਤੇ ਫੜਾਉਣੀ ਹੈ ਤੇ 아 <목소리도>